ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਇਸ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇਹ ਜੋ ਨਾ ਆਪਣੇ ਸਧਾਰਨ ਪਾਠ ਸੀ, ਤੇ ਤੁਸੀਂ ਦੇਖਦੇ ਹੋਵੋਗੇ ਵੀ ਇਹ ਸਪੀਕਰ ਜੇ ਕਿ ਪਏ ਆਗੇ, ਤੇ ਸਪੀਕਰ ਇਹ ਬਈ ਅਜੇ ਲੈ ਕੇ ਨਹੀਂ ਗਿਆ ਸਪੀਕਰ ਵਾਲਾ ਬਾਈ। ਤੇ ਬੱਚੇ ਆਪਣੇ ਮੇਰੇ ਭਾਣਜੇ ਤੇ ਭਾਣਜੀਆਂ ਘਰੇ ਸੀ, ਤੇ ਉਹ ਕਹਿੰਦੇ ਵੀ ਅੱਜ ਆਪਾਂ ਪਾਠ ਸੁਣਾਉਣਾ ਗਾ ਫੇਸਬੁੱਕ ਤੇ, ਤੇ ਕਰਿਓ ਸ਼ੇਅਰ, ਵੱਧ ਤੋਂ ਵੱਧ ਸ਼ੇਅਰ।
ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੁਖ ਕਰ ਸੰਤਨ ਕੀ ਤੂਰੇ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਕੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਮਿਲਾਇਓ। ਜੋ ਚਾਹਤ ਸੋ ਹੀ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੁਖ ਹਰ ਨਾਮ ਮਿਲਾਈ, ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। Waheguru ji ਕਾ ਖਾਲਸਾ, Waheguru ji ਕੀ ਫਤਿਹ।
ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਇਹ ਬਾਈ ਇਹ ਸਰਕਾਰੀ ਸਕੂਲ 'ਚ ਨਹੀਂ ਪੜ੍ਹਦੇ ਬੱਚੇ। ਆਪਾਂ ਬਹੁਤ ਕਹਿ ਦਿੰਦੇ ਆ ਵੀ ਕਨਵੈਂਟ ਸਕੂਲਾਂ 'ਚ ਇਹ ਚੀਜ਼ਾਂ ਨਹੀਂ ਸਿਖਾਉਂਦੇ, ਤੇ ਹੁਣ ਬੱਚਿਆਂ ਤੋਂ ਪੁੱਛਦੇ ਆ ਕਿਹੜੇ ਸਕੂਲ 'ਚ ਆਪਾਂ?
ਦਸ਼ਮੇਸ਼ ਗਲੋਬਲ ਸਕੂਲ ਬਰਗਾੜੀ।
ਬਰਗਾੜੀ ਆ। ਤੇ ਬਾਈ ਟੌਪ ਦਾ ਸਕੂਲ ਆ, ਤੇ ਇਹੀ ਗੱਲ ਨਹੀਂ, ਵਧੀਆ Punjabi ਬੋਲਦੇ ਹੈਗੇ ਤੇ ਪੂਰੀ ਇੰਗਲਿਸ਼ ਵੀ ਬੋਲਦੇ ਆ ਤੇ ਪੂਰੀ ਹਿੰਦੀ ਵੀ ਬੋਲਦੇ ਆ, ਤੇ ਸਾਰੀਆਂ ਭਾਸ਼ਾਵਾਂ ਜ਼ਰੂਰੀ ਆ ਬਾਈ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ। ਤੇ ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।